ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪੰਜਾਬੀ ਸਾਹਿਤ ਵਿੱਚੋਂ ਪੰਜਾਬੀ ਕਹਾਣੀ ਲੈ ਕੇ ਆਈ ਹਾਂ, ਬਾਕੀ ਸਭ ਸੁੱਖ ਸਾਂਦ ਹੈ। ਬਾਕੀ ਸਭ ਸੁੱਖ ਸਾਂਦ ਹੈ ਕਹਾਣੀ ਮੋਹਨ ਸਿੰਘ ਭੰਡਾਰੀ ਦੁਆਰਾ ਲਿਖੀ ਗਈ ਹੈ। ਉਹਨਾਂ ਨੇ ਹਮੇਸ਼ਾ ਪੰਜਾਬ ਦਾ ਸੰਤਾਪ ਤੇ ਪਛੜੇ ਵਰਗਾਂ ਦੇ ਲੋਕਾਂ ਨੂੰ ਆਪਣੀਆਂ ਕਹਾਣੀਆਂ ਵਿੱਚ ਪੇਸ਼ ਕੀਤਾ ਹੈ। ਪੰਜਾਬ ਦੇ ਸੰਤਾਪ ਨਾਲ ਜੁੜੀਆਂ ਕਹਾਣੀਆਂ ਵਿੱਚ ਉਸਨੇ ਬਗੈਰ ਕਿਸੇ ਧਿਰ ਦਾ ਲਿਹਾਜ਼ ਕੀਤੇ ਜ਼ੁਲਮਾਂ ਵੱਲ ਉਂਗਲ ਕੀਤੀ ਹੈ। ਉਹ ਸਮਾਜ ਵਿੱਚ ਫੈਲੇ ਭ੍ਰਿਸ਼ਟਾਚਾਰ ਅਤੇ ਹੋਰ ਕੁਰੀਤੀਆਂ ਦੀ ਆਲੋਚਨਾ ਕਰਦਾ ਹੈ। ਇਸ ਕਹਾਣੀ ਵਿੱਚ ਲੇਖਕ ਨੇ ਪੇਂਡੂ ਤਰਾਸਦੀ ਨੂੰ ਅਤੇ ਪੇਂਡੂ ਲੋਕਾਂ ਦੀ ਸਹਿਣ ਸ਼ਕਤੀ ਨੂੰ ਪੇਸ਼ ਕੀਤਾ ਹੈ। ਕਹਾਣੀ ਦਾ ਮੁੱਖ ਪਾਤਰ ਮੋਹਨ ਸਿੰਘ ਪਿੰਡ ਦਾ ਇੱਕੋ ਇੱਕ ਪੜ੍ਹਿਆ ਲਿਖਿਆ ਇਨਸਾਨ ਸੀ। ਪਿੰਡ ਦੇ ਲੋਕ ਉਸ ਤੋਂ ਆਪਣੀਆਂ ਚਿੱਠੀਆਂ ਲਿਖਵਾਉਂਦੇ ਸਨ। ਜੇਕਰ ਉਹ ਇਨਕਾਰ ਕਰ ਦਿੰਦਾ ਤਾਂ ਲੋਕ ਨਿਰਾਸ਼ ਹੋ ਜਾਂਦੇ ਸਨ। ਪਿੰਡ ਦੀਆਂ ਕੁੜੀਆਂ ਉਸ ਤੋਂ ਲੰਮੀਆਂ-ਲੰਮੀਆਂ ਚਿੱਠੀਆਂ ਲਿਖਵਾਉਂਦੀਆਂ ਸਨ। ਉਹ ਆਪਣੀਆਂ ਚਿੱਠੀਆਂ ਵਿੱਚ ਵਾਰਸ ਦੀ ਹੀਰ ਤੋਂ ਲੈ ਕੇ ਕਬੀਰ ਦੇ ਦੋਹੇ ਤੱਕ ਲਿਖਵਾ ਦਿੰਦੀਆਂ ਸਨ। ਪਿੰਡ ਦੀਆਂ ਬੁੜੀਆਂ ਆਪਣੀਆਂ ਚਿੱਠੀਆਂ ਵਿੱਚ ਆਪਣੇ ਰੋਣੇ ਰੋਂਦੀਆਂ ਸਨ। ਤਕਰੀਬਨ ਪਿੰਡ ਵਿੱਚੋਂ ਹਰ ਵਰਗ ਦੇ ਲੋਕ ਉਸ ਤੋਂ ਆਪਣੀਆਂ ਚਿੱਠੀਆਂ ਲਿਖਵਾਉਂਦੇ ਸਨ। ਕਈ ਵਾਰ ਲੇਖਕ ਉਹਨਾਂ ਦੀਆਂ ਦੁੱਖ ਭਰੀਆਂ ਚਿੱਠੀਆਂ ਲਿਖ ਕੇ ਅੱਕ ਜਾਂਦਾ ਸੀ ਅਤੇ ਉਹਨਾਂ ਨੂੰ ਕਿਸੇ ਹੋਰ ਤੋਂ ਚਿੱਠੀ ਲਿਖਵਾਉਣ ਨੂੰ ਆਖਦਾ। ਇੱਕ ਦਿਨ ਜੱਗਰ ਫੌਜੀ ਦੀ ਮਾਂ ਹਰਕੌਰ ਉਸ ਤੋਂ ਚਿੱਠੀ ਲਿਖਵਾਉਣ ਲਈ ਉਸ ਦੇ ਘਰ ਆਉਂਦੀ ਹੈ। ਨਾਂਹ ਨੁੱਕਰ ਕਰਦਾ ਲੇਖਕ ਉਸ ਦੇ ਨਾਲ ਹੀ ਉਸ ਦੇ ਘਰ ਚਲਾ ਜਾਂਦਾ ਹੈ। ਬੁੱਢੀ ਲੇਖਕ ਦਾ ਬਹੁਤ ਆਦਰ ਸਤਿਕਾਰ ਕਰਦੀ ਹੈ। ਉਹ ਉਸ ਦੇ ਪੀਣ ਲਈ ਕਾੜ੍ਹਨੀ ਵਿੱਚੋਂ ਗਰਮ-ਗਰਮ ਦੁੱਧ ਠੰਡਾ ਕਰਕੇ ਦਿੰਦੀ ਹੈ। ਚਿੱਠੀ ਦਾ ਆਰੰਭ ਕਰਕੇ ਲੇਖਕ ਬੁੱਢੀ ਵੱਲ ਸਵਾਲੀਆ ਨਜ਼ਰਾਂ ਨਾਲ ਵੇਖਣ ਲੱਗ ਜਾਂਦਾ ਹੈ। ਬੁੱਢੀ ਬੋਲਦੀ ਹੈ ਕਿ ਲਿਖ ਪੁੱਤ ਬਈ ਉਸ ਦਾ ਬਾਪੂ ਪੰਜਵੀਂ ਤਰੀਕ ਤੇ ਜਾ ਆਇਆ, ਇਸ ਪੰਦਰਾਂ ਦੀ ਫਿਰ ਪੇਸ਼ੀ ਪੈ ਗਈ। ਹੋਰ ਮੈਂ ਲਿਖ ਕੇ ਪੁੱਛਿਆ। ਦੀਪੋ ਦੇ ਪ੍ਰਾਹੁਣੇ ਦਾ ਅਜੇ ਕੋਈ ਪਤਾ ਨਹੀਂ ਕਿੱਥੇ ਗਿਆ, ਕਿੱਥੇ ਹੈ ਕਿੱਥੇ ਨਹੀਂ, ਉਹ ਵੀ ਗੌਰ ਕਰਕੇ ਉੱਧਰੋਂ ਥਹੁ ਪਤਾ ਕੱਢੇ। ਬੂਰੀ ਮੈਂਸ ਐਤਕੀਂ ਤੂਹ ਗਈ, ਨਾਲੇ ਉਹਦੀ ਪੂਛ ਨੂੰ ਬਾਹਮਣੀ ਲੱਗ ਗਈ, ਪਰ ਹੁਣ ਠੀਕ ਹੈ। ਪੂਛ ਵੱਢ ਕੇ ਮੈਂਸ ਦੀ ਕਦਰ ਵੀ ਅੱਧੀ ਰਹਿ ਗਈ। ਮੈਨੂੰ ਪਤਾ ਨਾ ਲੱਗਾ ਕਿ ਇਹ ਗੱਲ ਉਸਨੇ ਮੇਰੇ ਨਾਲ ਕੀਤੀ ਸੀ ਜਾਂ ਲਿਖਣ ਲਈ ਕਹੀ ਸੀ, ਪਰ ਮੈਂ ਲਿਖ ਹੀ ਦਿੱਤੀ। ਨਾਰੇ ਬੌਲਦ ਦਾ ਕੰਨਾ ਮਤਾੜਿਆ ਗਿਆ ਐਤਕੀਂ। ਜੇ ਪਤਾ ਹੁੰਦਾ ਬਾਰੂ ਨੂੰ ਨਾ ਵੇਚਦੇ, ਪਰ ਵੇਚਦੇ ਵੀ ਕਿੱਦਾਂ ਨਾ, ਹਾਲਾ ਜੋ ਦੇਣਾ ਸੀ। ਖੇਤੀਆਂ ਤਾਂ ਜੈ ਖਾਣੀਆਂ ਪਾਣੀ ਨੇ ਮਾਰ ਦਿੱਤੀਆਂ। ਇਹ ਬਾਰੂ ਕੌਣ ਹੋਇਆ? ਮੈਂ ਪੁੱਛਿਆ। ਆਪਣਾ ਵੱਛਾ ਸੀ ਪੁੱਤ, ਘਰ ਦਾ ਪਾਲਿਆ ਹੋਇਆ। ਮੈਂ ਚੰਦਰੇ ਨੂੰ ਸਾਰਾ ਸਾਰਾ ਦੁੱਧ ਛੱਡਦੀ ਰਹੀ ਸੀ। ਮੁੰਡਾ ਕਹਿੰਦਾ ਵੇਚਣਾ ਨਹੀਂ, ਬੜਾ ਸੋਹਣਾ ਵਹਿੜਕਾ ਨਿਕਲੂ। ਉਸ ਦੀਆਂ ਮੇਲੇ ਤੋਂ ਲਿਆਂਦੀਆਂ ਘੁੰਗਰਾਂ ਤੇ ਨੱਥਾਂ ਅਜੇ ਬਹੂ ਦੇ ਸੰਦੂਖ 'ਚ ਜਿਉਂ ਦੀਆਂ ਤਿਉਂ ਪਈਆਂ ਨੇ। ਸਾਨੂੰ ਪਾਉਣੀਆਂ ਵੀ ਨਸੀਬ ਨਹੀਂ ਹੋਈਆਂ। ਜਿੱਦਣ ਵਿਕ ਗਿਆ ਤੇਰੇ ਚਾਚੇ ਨੇ ਟੁੱਕ ਦੀ ਇੱਕ ਬੁਰਕੀ ਨਾ ਖਾਧੀ, ਥੰਬਲੇ ਨਾਲ ਲੱਗ ਕੇ ਬੈਠਾ ਰਿਹਾ ਸਾਰਾ ਦਿਨ ਨੀਵੀਂ ਪਾ ਕੇ। ਹੋਰ ਕੀ ਲਿਖਾਂ ਚਾਚੀ? ਮੈਂ ਕੁਵੇਲਾ ਹੁੰਦਾ ਦੇਖ ਕੇ ਕਿਹਾ। ਹੋਰ ਲਿਖ ਦੇ ਪੁੱਤਰ ਬਈ ਕਰਤਾਰੋ ਦੇ ਘਰ ਕਾਕਾ ਹੋ ਕੇ ਗੁਜ਼ਰ ਗਿਆ। ਕਰਤਾਰੋ ਤੇ ਮੰਜੇ 'ਤੇ ਮਰਨ ਵਾਲੀ ਪਈ ਹੈ। ਜਲਦੀ ਤੋਂ ਜਲਦੀ ਸਾਹਿਬ ਨੂੰ ਕਹਿ ਕੇ ਨਾਵਾਂ ਕਟਾ ਆਵੇ, ਚਿੱਠੀ ਨੂੰ ਤਾਰ ਸਮਝੇ। ਮੈਂ ਸੁੰਨ ਹੋ ਗਿਆ। ਕਿੰਨਾ ਸੋਹਣਾ ਸੀ ਗੋਬਲਾ ਜਿਹਾ ਮੇਰਾ ਪੋਤਾ, ਇੰਨ ਬਿੰਨ ਬਾਪ 'ਤੇ ਗਿਆ ਸੀ। ਜਦੋਂ ਦੀਵੇ ਚਾਨਣੇ ਮੈਂ ਵੇਖਿਆ, ਇਉਂ ਲੱਗਿਆ ਜਿਵੇਂ ਮੇਰਾ ਪੁੱਤ ਆ ਗਿਆ ਹੋਵੇ ਛੁੱਟੀ ਲੈ ਕੇ ਫੌਜ 'ਚੋਂ। ਬੁੜ੍ਹੀ ਆਪੇ ਬੁੜਬੁੜਾਈ ਜਾ ਰਹੀ ਸੀ। ਭਾਬੀ ਦੀ ਉਮਰ ਲੰਬੀ ਚਾਹੀਦੀ ਹੈ ਚਾਚੀ, ਇਹਦਾ ਧਿਆਨ ਨਾਲ ਇਲਾਜ ਕਰਵਾ, ਨਾਲੇ ਜਿਉਂਦਾ ਰਹੇ ਸਾਡਾ ਬਾਈ। ਉਹਦੀ ਲਿਖੀ ਹੀ ਇੰਨੀ ਕੁ ਸੀ। ਮੈਂ ਦਿਲਾਸਾ ਦਿੰਦਿਆਂ ਕਿਹਾ। ਚਾਚੀ ਨੇ ਸਿਰ 'ਤੇ ਰੱਖੇ ਖੱਦਰ ਦੇ ਪਰਨੇ ਨਾਲ ਅੱਖਾਂ ਪੂੰਝੀਆਂ। ਲਿਖਤਾ ਪੁੱਤ ਸਭ ਕੁਛ? ਚਾਚੀ ਨੇ ਕਿਹਾ। ਆਹੋ ਚਾਚੀ, ਮੈਂ ਬੜੀ ਮੁਸ਼ਕਲ ਨਾਲ ਕਹਿ ਸਕਿਆ। ਚੰਗਾ ਪੁੱਤ, ਇੱਕ ਵਾਰੀ ਸਾਰੀ ਚਿੱਠੀ ਵਾਚ ਕੇ ਸੁਣਾ ਦੇ ਮੈਨੂੰ, ਕੋਈ ਭੁੱਲੀ ਚੁੱਕੀ ਗੱਲ ਚੇਤੇ ਆਜੂ। ਨਾਲੇ ਉਹਦੀਆਂ ਅੱਖਾਂ 'ਚ ਤਰਲਾ ਸੀ। ਮੈਂ ਸਾਰੀ ਚਿੱਠੀ ਪੜ੍ਹ ਸੁਣਾ ਦਿੱਤੀ। ਬੱਸ ਚਾਚੀ? ਮੈਂ ਐਡਰੈਸ ਲਿਖਦਿਆਂ ਲਿਖਦਿਆਂ ਪੁੱਛਿਆ। ਬੱਸ ਪੁੱਤ, ਲਿਖ ਦੇ, ਬਾਕੀ ਸਭ ਸੁੱਖ ਸਾਂਦ ਹੈ। ਬੁੜ੍ਹੀ ਦੀ ਗੱਲ ਸੁਣ ਕੇ ਮੇਰੇ ਹੱਥੋਂ ਕਲਮ ਡਿੱਗ ਪਈ। ਧੰਨਵਾਦ। ਹਾਂਜੀ, ਇਹ ਸੀ ਕਹਾਣੀ ਬਾਕੀ ਸਭ ਸੁੱਖ ਸਾਂਦ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਹੋ ਜਿਹੀਆਂ ਹੋਰ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਣ ਲਈ ਉਤਸ਼ਾਹਿਤ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.